ਇੱਕ ਵਾਰ ਇੱਕ ਔਰਤ ਹਰ ਰੋਜ਼ ਮੰਦਰ ਦੇ ਵਿੱਚ ਜਾਂਦੀ ਸੀ ਤੇ ਉਹ ਔਰਤ ਮੰਦਰ ਦੇ ਬਾਹਰ ਕੀ ਦੇਖਦੀ ਆ ਕਿ ਕਿੰਨੇ ਸਾਰੇ ਬੰਦੇ ਇੱਕ ਜਗ੍ਹਾ 'ਤੇ ਬੈਠ ਕੇ ਤਾਸ਼ ਖੇਡ ਰਹੇ ਹੁੰਦੇ ਆ, ਕੁਛ ਆਦਮੀ ਬੈਠ ਕੇ ਜੂਆ ਖੇਡਦੇ ਹੁੰਦੇ ਆ ਤੇ ਕੁਛ ਜਿਹੜੇ ਆ ਗੱਪਾਂ ਮਾਰਦੇ ਹੁੰਦੇ ਆ। ਉਹ ਜਦੋਂ ਪੁਜਾਰੀ ਜੀ ਦੇ ਕੋਲ ਜਾਂਦੀ ਆ ਤੇ ਕਹਿੰਦੀ ਕਿ ਪੁਜਾਰੀ ਜੀ, ਮੈਂ ਅੱਜ ਤੋਂ ਬਾਅਦ ਮੰਦਰ 'ਚ ਨਹੀਂ ਆਇਆ ਕਰਨਾ। ਪੁਜਾਰੀ ਜੀ ਕਹਿੰਦੇ, ਕਿਉਂ? ਫਿਰ ਉਹਨੇ ਬਾਹਰ ਦੀ ਸਾਰੀ ਗੱਲ ਦੱਸੀ ਕਿ ਬਾਹਰ ਇੱਦਾਂ ਇੱਦਾਂ ਆਦਮੀ ਬੈਠੇ ਹੁੰਦੇ ਆ। ਤੇ ਪੰਡਤ ਜੀ ਨੇ ਕਿਹਾ ਕਿ ਚਲੋ ਠੀਕ ਆ, ਤੂੰ ਅੱਜ ਇੱਦਾਂ ਕਰ ਕਿ ਅੱਜ ਪਾਣੀ ਦਾ ਗਲਾਸ ਲੈ ਲਾ ਮੇਰੇ ਕੋਲੋਂ ਤੇ ਇਹਦੇ 'ਚ ਮੈਂ ਤੈਨੂੰ ਪਾਣੀ ਪਾ ਦਿੰਦਾ ਆ ਤੇ ਸਾਰੇ ਮੰਦਰ ਦਾ ਰਾਊਂਡ ਜਿਹੜਾ ਲਗਾ ਕੇ ਆ ਜਾ ਤੂੰ, ਤੇ ਇਹ ਧਿਆਨ ਰੱਖੀਂ ਕਿ ਪਾਣੀ ਜਿਹੜਾ ਇੱਕ ਬੂੰਦ ਵੀ ਬਾਹਰ ਨਾ ਡੁੱਲੇ। ਕਹਿੰਦੀ, ਠੀਕ ਆ, ਪਰ ਮੈਂ ਅੱਜ ਤੋਂ ਬਾਅਦ ਕਦੀ ਮੰਦਰ ਨਹੀਂ ਆਊਂਗੀ। ਪੰਡਤ ਜੀ ਨੇ ਜੋ ਕਿਹਾ ਉਹਨੇ ਕੀਤਾ। ਉਹਨੇ ਪੂਰੇ ਰਾਊਂਡ ਲਗਾ ਕੇ ਆ ਗਈ ਮੰਦਰ ਦਾ ਤੇ ਉਹਨੇ ਬਿਲਕੁਲ ਧਿਆਨ ਦਿੱਤਾ ਕਿ ਕੋਈ ਵੀ ਪਾਣੀ ਦੀ ਜਿਹੜੀ ਬੂੰਦ ਆ ਥੱਲੇ ਨਾ ਡਿੱਗੇ। ਤੇ ਪੰਡਤ ਜੀ ਦੇ ਕੋਲ ਪਹੁੰਚ ਜਾਂਦੀ ਆ, ਆਂਦੀ, ਆਹ ਲਓ ਤੁਹਾਡਾ ਗਲਾਸ, ਤੁਹਾਡੇ ਕੋਲ ਮੈਂ ਸਹੀ ਸਲਾਮਤ ਪਹੁੰਚਾ ਦਿੱਤਾ, ਪਰ ਮੈਂ ਅੱਜ ਤੋਂ ਬਾਅਦ ਕਦੀ ਮੰਦਰ ਨਹੀਂ ਆਊਂਗੀ। ਪੰਡਤ ਜੀ ਕਹਿੰਦੇ ਕਿ ਤੂੰ ਮੈਨੂੰ ਹੁਣ ਇਹ ਦੱਸ, ਮੰਦਰ ਦੇ ਪਹਿਲੇ ਵਾਲੇ ਕੋਨੇ 'ਤੇ ਕੀ ਕੋਈ ਕਰਦਾ ਪਿਆ ਸੀ? ਕਹਿੰਦੀ, ਮੈਨੂੰ ਨਹੀਂ ਪਤਾ। ਪੰਡਤ ਜੀ ਨੇ ਕਿਹਾ, ਦੂਸਰੇ ਕੋਨੇ 'ਤੇ? ਕਹਿੰਦੀ, ਮੈਨੂੰ ਉਹ ਵੀ ਨਹੀਂ ਪਤਾ। ਫਿਰ ਉਹਨਾਂ ਨੇ ਕਿਹਾ, ਤੀਸਰੇ ਕੋਨੇ 'ਤੇ ਕੀ ਕਰਦਾ ਪਿਆ ਸੀ ਕੋਈ? ਤੇ ਉਹਨੇ ਕਿਹਾ, ਮੈਨੂੰ ਨਹੀਂ ਪਤਾ। ਤੇ ਪੰਡਤ ਜੀ ਕਹਿੰਦੇ, ਕਿਉਂ, ਤੂੰ ਕਿਉਂ ਨਹੀਂ ਦੇਖਿਆ ਕਿ ਕੀ ਹੋ ਰਿਹਾ ਸੀ ਮੰਦਰ ਦੇ ਆਸ-ਪਾਸ? ਕਹਿੰਦੀ, ਕਿਉਂਕਿ ਮੈਂ ਸਿਰਫ ਧਿਆਨ ਜਿਹੜਾ ਵਾ ਪਾਣੀ ਵਾਲੇ ਗਲਾਸ ਵੱਲ ਦਿੱਤਾ ਸੀ, ਕਿਉਂਕਿ ਮੈਂ ਤੁਹਾਡੇ ਕੋਲ ਇਹਨੂੰ ਸਹੀ ਸਲਾਮਤ ਪਹੁੰਚਾਉਣਾ ਸੀ। ਤੇ ਪੰਡਤ ਜੀ ਕਹਿੰਦੇ, ਤੇ ਉਹੀ ਕੰਮ ਤੂੰ ਕਰ, ਤੂੰ ਆਪਣੀ ਭਗਤੀ ਵੱਲ, ਬੰਦਗੀ ਵੱਲ ਫੋਕਸ ਕਰ। ਜੋ ਤੂੰ ਕੰਮ ਕਰਨ ਆਉਂਦੀ ਆ, ਤੂੰ ਉਹਦੇ ਵੱਲ ਧਿਆਨ ਦੇ। ਮੰਦਰ ਦੇ ਆਸ-ਪਾਸ ਕੀ ਹੋ ਰਿਹਾ, ਬਾਹਰ ਕੀ ਲੋਕ ਕਰਦੇ ਪਏ ਆ, ਤੂੰ ਉਹਦੇ ਵੱਲ ਧਿਆਨ ਨਹੀਂ ਦੇਣਾ। ਸੋ ਇਹਦਾ ਇਹੀ ਸੋਚਣੀ ਆ ਕਿ ਲੋਕ ਕੀ ਕਰਦੇ ਆ, ਕੀ ਕਹਿੰਦੇ ਆ, ਇਹ ਤੁਸੀਂ ਨਹੀਂ ਸੋਚਣਾ। ਤੁਸੀਂ ਆਪਣੇ ਕੰਮ ਵੱਲ ਫੋਕਸ ਰੱਖੋ ਕਿ ਤੁਸੀਂ ਕੀ ਕਰ ਰਹੇ ਹੋ।